ਤੇ ਪੈਲੀ ਸਾਡੀ, ਝੋਨਾ ਵੀ ਸਾਡਾ ਰੁੜ ਗਿਆ ਵਾ ਤੇ ਘਰ ਵੀ ਸਾਡਾ ਰੁੜ ਗਿਆ ਵਾ।
ਪਹਿਲਾਂ ਆਇਆ ਕੋਈ ਇੱਥੇ ਕੋਈ?
ਪਿੱਛਾ ਕੋਈ ਵੀ ਨਹੀਂ, ਪੈਲੀ ਬੰਨਾ ਹੀ ਥੋੜਾ ਬਹੁਤਾ ਹੀ ਤੇ ਉਹ ਵੀ ਰੁੜ ਰੁੜ ਗਿਆ ਵਾ ਪੈਲੀ। ਤੇ ਇਸ ਤਰ੍ਹਾਂ ਹੀ ਮੰਡੀ 'ਚ ਬੈਠੇ ਹਾਂ।
ਸਾਡੇ ਤੇ ਕੋਠਿਆਂ ਦੀਆਂ ਭਾਜੀ ਕੰਧਾਂ ਵੀ ਜਿਹੜੀਆਂ ਵਾ ਤੇੜਾਂ ਪਾਟ ਗਈਆਂ ਜੇ, ਪਾਣੀ ਖਲੋਤਾ ਸਾਡੇ ਘਰਾਂ ਦੇ ਵਿੱਚ। ਕੋਈ ਹੀ ਨਹੀਂ ਇੱਥੇ ਪਹੁੰਚਿਆ, ਨਾ ਕੋਈ ਰਾਸ਼ਨ ਪਹੁੰਚਿਆ, ਨਾ ਸਾਡੇ ਡੰਗਰਾਂ ਵਾਸਤੇ ਕੁਝ ਪਹੁੰਚਿਆ। ਸਿਰਫ ਆਹ ਤੂੜੀ ਲਾ ਕੇ ਚਲੇ ਜਾਂਦੇ, ਔਰ ਕੁਛ ਨਹੀਂ ਜੇ ਆਉਣ ਡਿਆ ਇੱਥੇ।
ਭਾਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਬੈਠੇ ਨੂੰ?
ਇੱਥੇ ਅਸੀਂ ਮੰਗਲਵਾਰ ਦੇ ਆਣ ਕੇ ਬੈਠੇ ਜੇ, 4 ਵਜੇ ਦੇ ਮਨੇਰ ਦੇ ਤੜਕੇ।
ਤੁਹਾਡਾ ਪਿੰਡ ਇਹੀ ਹੈ ਕਿ ਜਾਂ ਕਿਸੇ ਹੋਰ ਪਿੰਡ ਚੋਂ ਉੱਠ ਕੇ?
ਪਿੰਡ ਸਾਡਾ ਇਹੋ, ਅਸੀਂ ਬਾਹਰ ਡੇਰਿਆਂ ਤੇ ਰਹਿੰਦੇ ਸੱਕੀ ਵਾਲਿਆਂ ਤੇ।
ਪਿੰਡ ਇਹੋ ਹੀ ਆ, ਡੇਰਿਆਂ 'ਚ ਹੀ
ਤੁਹਾਡੇ ਉੱਧਰ ਡੇਰਿਆਂ ਦੀ ਕੀ ਕੰਡੀਸ਼ਨ ਹੈਗੀ ਹੈ?
ਅੱਛਾ, ਕੀ ਹਾਲ ਹੈ? ਠੀਕ।
ਡੇਰੇ।
ਡੇਰਿਆਂ ਤੇ ਕੋਈ ਹਾਲ ਨਹੀਂ ਜੇ, ਪਾਣੀ ਕੁਛ ਵੀ ਨਹੀਂ ਸਾਡੇ ਕੋਲ,
ਕੋਈ ਕੱਪੜਾ ਲੀੜਾ ਕੋਈ ਇੱਧਰ?
ਕੁਛ ਵੀ ਨਹੀਂ ਕੱਢਿਆ,
ਸਮਾਨ ਵੀ ਨਹੀਂ ਭਾਜੀ ਨਿਕਲਿਆ। ਅਸੀਂ
ਰਾਸ਼ਨ
ਇਹੋ ਮਾਲ ਡੰਗਰ
ਸਿਰਫ
ਰੂਸ਼ਨ ਕੁਛ
ਹੀ ਆ।
ਤੁਹਾਡੇ ਕੋਲ ਅਜੇ ਤੱਕ ਕੋਈ ਵੀ ਪਹੁੰਚਾ ਕਿ ਨਹੀਂ ਪਹੁੰਚਾ?
ਕੁਛ ਨਹੀਂ, ਅਸੀਂ ਡੰਗਰ ਲੈ ਕੇ ਨਿਕਲੇ ਜੇ, ਕੁਛ ਨਹੀਂ ਸਾਡਾ ਨਿਕਲਿਆ ਉੱਥੋਂ।
ਸਭ ਕੁਛ ਵਿੱਚੇ ਪਾਣੀ 'ਚ ਹੀ ਆ।
ਠੀਕ ਹੈ। ਤੇ ਕੋਈ ਡੰਗਰਾਂ ਡੁੰਗਰਾਂ ਦਾ ਬਚਾਅ ਕੋਈ ਹੋਇਆ ਮਾੜਾ ਮੋਟਾ ਤੁਹਾਡਾ?
ਡੰਗਰ ਡੰਗਰ
ਬਸ ਡੰਗਰ ਇੱਥੇ ਹੀ ਲਿਆਏ ਨੇ।
ਅੱਛਾ, ਡੰਗਰ ਕੱਢ ਲਿਆ,
ਹੀ ਆਹੋ ਆ ਗਏ,
ਹਾਂਜੀ,
ਬਾਕੀ ਜੀਆਂ ਦਾ? ਬਾਕੀ
ਬਾਕੀ ਜੀ ਵੀ ਆ ਗਏ ਆ।
ਬਾਕੀ ਜੀਆਂ ਦਾ ਚਲੋ ਜੀ ਆ ਗਏ, ਸਮਾਨ ਸਾਡਾ ਕੁਛ ਨਹੀਂ ਜੇ ਨਿਕਲਿਆ।
ਬਚਾਅ, ਬਾਕੀ ਕੋਈ ਮੈਡੀਸਨ ਦੀ ਤੁਹਾਨੂੰ ਕੋਈ ਜ਼ਰੂਰਤ, ਕੋਈ ਉਹ ਪਹੁੰਚਿਆ ਕੋਈ ਇੱਥੇ ਕੋਈ ਟੀਮ?
ਨਾ, ਕੁਛ ਨਹੀਂ ਪਹੁੰਚਿਆ ਸੀ।
ਨਾ, ਅਸੀਂ ਤੇ ਇੱਥੇ ਇਹਨਾਂ ਦੇ
ਕੋਈ ਰਾਸ਼ਨ ਲਈ ਕੋਈ ਟੀਮ ਪਹੁੰਚੀ ਹੈ?
ਨਾ ਰਾਸ਼ਨ ਵਾਲੀ ਕੋਈ ਪਹੁੰਚੀ ਜੇ, ਕੁਛ ਨਹੀਂ
ਕੁਛ ਨਹੀਂ ਪਹੁੰਚਿਆ।
ਮਾਲ ਡੰਗਰ ਵਾਸਤੇ ਕੋਈ ਤੂੜੀ ਲੈ ਕੇ, ਪੱਠੇ
ਪਹੁੰਚਿਆ ਸਾਡੇ।
ਚਾਰਾ ਕੁਛ ਨਹੀਂ?
ਲੈ ਕੇ ਕੋਈ?
ਤੂੜੀ ਬਸ ਆਉਂਦੀ ਜੇ, ਹੋਰ ਸਾਡੇ ਕੋਲ ਕੁਛ ਨਹੀਂ ਆਉਂਦਾ ਜੀ।
ਠੀਕ ਹੈ ਜੀ,
ਅੱਛਾ, ਬਾਕੀ ਹੋਰ ਕੋਈ ਕਿਸੇ ਪੱਖੋਂ ਕੋਈ ਤੁਹਾਡੀ ਕੋਈ ਨਹੀਂ ਹੈਲਪ ਹੋਈ ਅਜੇ ਤੱਕ?
ਬਾਕੀ ਕੁਛ ਨਹੀਂ ਜੇ ਸਾਡੇ, ਨਹੀਂ ਕੁਛ ਨਹੀਂ ਹੈਲਪ ਹੋਈ।
ਠੀਕ।
ਸਿਰਫ ਇਹ ਵੀ ਨਾ ਘਰ ਇੱਥੇ ਹੁੰਦੇ ਰਵਾਲਾਂ 'ਚ ਤਾਂ ਅਸੀਂ ਕਿੱਥੇ ਜਾਣਾ ਹੈ।
ਠੀਕ ਹੈ।
ਇਹੋ ਸਾਡੀ ਬੇਨਤੀ ਹੈ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ? ਤੁਹਾਡੀ ਕਿਸ ਤਰ੍ਹਾਂ ਦੀ ਹੈਲਪ ਹੋਣੀ ਚਾਹੀਦੀ ਹੈ?
ਸਾਡੀ ਹੈਲਪ ਹੋਣੀ ਚਾਹੀਦੀ। ਤੁਹਾਨੂੰ ਵੀ ਖੁਦ ਪਤਾ ਵੀ ਹੁਣ ਕੀ ਸਾਡਾ ਉੱਥੇ ਹਾਲ ਵਾ, ਨਾ ਸਾਡੀ ਪੈਲੀ ਰਹੀ ਆ, ਨਾ ਸਾਡੇ ਘਰ ਬਾਹਰ ਵਾ, ਅਸੀਂ ਕਿੱਥੇ ਜਾਣਾ ਵਾ।
ਹਾਂਜੀ। ਅੱਛਾ, ਹੁਣ ਘਰੋਂ ਬੇਘਰ ਜੇ ਨਾ ਤੁਹਾਡੀ ਕੋਈ?
ਹਾਂਜੀ, ਘਰੋਂ ਬੇਘਰ ਹੋਏ ਅਸੀਂ ਹੁਣ।
ਠੀਕ ਹੈ।
ਹਾਂਜੀ, ਬਹੁਤ ਮਾੜੇ ਹਾਲਾਤ ਆ।
ਤੇ ਹਾਲਾਤ ਬਹੁਤ ਮਾੜੇ ਨੇ। ਅਜੇ ਤੱਕ ਤੁਹਾਡੇ ਕੋਲ ਕੋਈ ਵੀ ਟੀਮ ਪਹੁੰਚੀ ਨਹੀਂ ਹੈ?
ਨਹੀਂ, ਕੋਈ ਵੀ ਟੀਮ ਨਹੀਂ ਜੇ ਪਹੁੰਚੀ। ਸਾਡੇ ਘਰਾਂ ਦੀਆਂ ਜਿਹੜੀਆਂ ਕੰਧਾਂ ਉਹ ਵੀ ਤੇੜਾਂ ਪਾਟ ਗਈਆਂ ਵਾ।
ਪਿੰਡ ਆਪਣੇ ਦਾ ਨਾਂ ਦੱਸੋ ਜੀ, ਕਿਹੜਾ ਪਿੰਡ ਹੈ ਤੇ ਕਿਹੜੀ ਜਗ੍ਹਾ ਹੈ?
ਪਿੰਡ ਸਾਡਾ ਇਹੋ ਹਰਦੋਰਵਾਲ, ਪਰ ਅਸੀਂ ਬਾਹਰ ਡੇਰਿਆਂ ਤੇ ਸੱਕੀ ਤੇ ਰਹਿੰਦੇ ਜੀ।
ਸੱਕੀ ਤੇ ਰਹਿੰਦੇ ਜੇ।
ਸੱਕੀ ਤੇ ਰਹਿੰਦੇ।
ਹਾਂਜੀ।
ਠੀਕ ਠੀਕ। ਚਲੋ ਭਾਜੀ ਕੋਈ।
ਜੀ ਆਪਾਂ ਰਵਾਲ ਪਿੰਡ ਆਏ ਹਾਂ ਜੀ। ਇਹ ਦੇਖਿਆ ਕਿ ਭੈਣ ਉਹਨਾਂ ਦੀ ਮੰਗ ਆ ਕਿ ਇਹ ਜਿਹੜੇ ਇਹਨਾਂ ਦੇ ਪਿੰਡ ਆ ਜਿਹੜੇ ਉਹ ਡੁੱਬ ਚੁੱਕੇ ਆ, ਸਖੀ ਦੇ ਲਾਗੇ ਪਿੰਡ ਆ, ਡੇਰੇ ਆ ਇਹਨਾਂ ਦੇ, ਉਹ ਡੁੱਬ ਚੁੱਕੇ ਤੇ ਇੱਥੇ ਮੰਡੀ ਦੇ ਵਿੱਚ ਆਣ ਕੇ ਇੱਥੇ ਆਪਣੇ ਰਿਸ਼ਤੇਦਾਰਾਂ ਕੋਲ ਆਣ ਕੇ ਰਹਿ ਰਹੇ ਆ। ਤੇ ਮਾਲ ਡੰਗਰ ਵੀ ਤੁਸੀਂ ਵੇਖਿਆ ਆ, ਤੁਸੀਂ ਕੈਮਰਾ ਘੁਮਾ ਕੇ ਵੀ ਇੱਧਰ ਵੇਖ ਸਕਦੇ ਜੇ ਕਿ ਮਾਲ ਡੰਗਰ ਜਿਹੜਾ ਸਾਰਾ ਇਹਨਾਂ ਨੇ ਇੱਥੇ ਮੰਡੀ 'ਚ ਬੱਧਾ ਹੋਇਆ ਵਾ ਜੀ। ਤੇ ਅਜੇ ਤੱਕ ਕੋਈ ਵੀ ਜਿਹੜਾ ਨਹੀਂ ਪਹੁੰਚਾ। ਕਹਿੰਦੇ ਤੂੜੀ ਦੀਆਂ ਇੱਕ ਦੋ ਟਰਾਲੀਆਂ ਆਈਆਂ, ਬਾਕੀ ਕੋਈ ਨਹੀਂ ਪਹੁੰਚਾ, ਨਾ ਕੋਈ ਰਾਸ਼ਨ ਲੈ ਕੇ, ਕੋਈ ਮੈਡੀਸਨ ਲੈ ਕੇ ਜਾਂ ਕੋਈ ਵੀ ਇਹਨਾਂ ਕੋਲ ਹੋਰ ਕੋਈ ਸਮਾਨ ਲੈ ਕੇ ਨਹੀਂ ਪਹੁੰਚਾ ਅਜੇ ਤੱਕ।
300 ਤੇ ਮੇਰੇ ਮੁੰਡੇ ਦਾ ਕੁੱਕੜ ਹੀ ਰੁੜ ਗਿਆ ਵਾ। ਐਡੇ ਐਡੇ ਕੁੱਕੜ ਹੀ 4-4, 5 ਕਿੱਲੋ ਦੇ ਕੁੱਕੜ ਵੀ ਰੁੜ ਗਏ, ਕੋਈ ਵੀ ਕੁੱਕੜ ਨਹੀਂ ਬਚਿਆ।
ਜਿਹੜਾ ਅੱਜ ਚੱਲੇ ਆ ਜੀ, ਅੱਜ 5:30 ਵਜੇ ਚੱਲ ਗਏ ਸੀਗੇ।
ਤੇ ਕਿੰਨੇ ਵਜੇ ਤੱਕ ਰਾਤ ਸੇਵਾ ਕਰਦੇ?
ਭਾਜੀ ਰਾਤ ਹੁਣ ਤੁਸੀਂ ਵੇਖੋ ਵੀ 9:30, 10 ਦਾ ਟਾਈਮ ਹੋ ਗਿਆ ਜੀ, ਤੇ ਇਸ ਟਾਈਮ ਵੀ ਜਿਹੜੀ ਸਾਡੀ ਟੀਮ ਆ ਲੱਗੀ ਹੋਈ ਆ ਜੀ।
5 ਵਜੇ ਪਾਣੀ
ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦੀ ਜਿਹੜੀ ਸਾਰੀ ਟੀਮ ਆ ਜੀ, ਤੇ ਸਾਨੂੰ NRI ਵੀਰਾਂ ਤੋਂ ਵੀ ਮਦਦ ਕਰਨ ਮਿਲਣ ਡਈ ਆ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਸਾਡੇ ਡਾਕਟਰ ਸਾਹਿਬ ਡਾਕਟਰ ਕੁਲਦੀਪ ਸਿੰਘ ਜੀ ਕਪੂਰ ਹਸਪੀਟਲ ਅੰਮ੍ਰਿਤਸਰ ਤੋਂ, ਉਹਨਾਂ ਦਾ ਬਹੁਤ ਵੱਡਾ ਸਾਡੀ ਸੰਸਥਾ ਨੂੰ ਸਹਿਯੋਗ ਆ ਜੀ। ਉਹਨਾਂ ਵੱਲੋਂ 15-20 ਹਜ਼ਾਰ ਦੀ ਜਿਹੜੀ ਮੈਡੀਸਨ ਆ ਸਾਡੇ ਤੱਕ, ਸਾਡੀ ਸੰਸਥਾ ਨੂੰ ਜਿਹੜੀ ਉਹ ਭੇਜੀ ਗਈ ਆ, ਤਾਂ ਅਸੀਂ ਮੈਡੀਸਨ ਦੀ ਵੀ ਸੇਵਾ ਕਰ ਰਹੇ ਹਾਂ ਜੀ। ਇਹ ਸਾਰੀ ਹੜ੍ਹ ਪੀੜਤ ਪਰਿਵਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆਪਾਂ ਆਪਣੀ ਸੰਸਥਾ ਵੱਲੋਂ ਕਿ ਜੇ ਕਿਸੇ ਮੇਰੇ ਭਰਾ ਨੂੰ, ਭੈਣ ਨੂੰ, ਕਿਹਨੂੰ ਵੀ ਹੜ੍ਹ ਪੀੜਤ ਪਰਿਵਾਰ ਨੂੰ ਕਿਸੇ ਨੂੰ ਮੈਡੀਸਨ ਦੀ ਲੋੜ ਆ, ਤੇ ਸਕਰੀਨ ਤੇ ਜਿਹੜਾ ਸਾਡਾ ਨੰਬਰ ਫਲੈਸ਼ ਹੋ ਰਿਹਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰਕੇ ਤੇ ਸਾਨੂੰ ਉਸੇ ਟਾਈਮ ਜਿਹੜਾ ਬੁਲਾ ਸਕਦੇ, ਅਸੀਂ ਤੁਹਾਡੇ ਕੋਲ ਉਸੇ ਟਾਈਮ ਜਿਹੜੀ ਪਹੁੰਚ ਕਰਾਂਗੇ ਜੀ।
ਨੰਬਰ ਬੋਲੋ।
8437207410, 8437207410। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦੀ ਟੀਮ ਦਾ, ਮਨਜੀਤ ਸਿੰਘ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਹਰਦੋਵਾਲ ਵੱਡੇ ਜਿਹੜੇ ਆ ਉੱਥੇ ਪਹੁੰਚੇ ਹਾਂ। ਸੱਖੀ ਤੇ ਜਿਹੜੇ ਡੇਰੇ ਆ, ਇਹਨਾਂ ਡੇਰਿਆਂ ਤੱਕ ਅਜੇ ਤੱਕ ਕੋਈ ਵੀ ਵੀਰ ਨਹੀਂ ਪਹੁੰਚਿਆ, ਨਾ ਕੋਈ ਸੰਸਥਾ ਪਹੁੰਚੀ ਆ। ਸੋ ਮੈਂ ਉਹਨਾਂ ਸੰਸਥਾ ਨੂੰ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਸਮਾਜ ਸੇਵੀ ਆ ਜਾਂ ਹੋਰ ਸੰਸਥਾ ਦੇ ਨਾਲ ਜੁੜੇ ਆ ਵੀਰ, ਕਿ ਵੱਧ ਤੋਂ ਵੱਧ ਚੜ੍ਹ ਕੇ ਤੁਸੀਂ ਇਹ ਪਿੰਡਾਂ ਦਾ ਵੀ ਜਾਇਜ਼ਾ ਕੀਤਾ ਜਾਵੇ ਤੇ ਇਹ ਪਿੰਡਾਂ ਵਿੱਚ ਵਿਚਰੋ, ਕਿਉਂਕਿ ਇੱਥੇ ਮਾਲ ਡੰਗਰ, ਜਾਨੀ ਨੁਕਸਾਨ ਤੇ ਚਲੋ ਕੋਈ ਨਹੀਂ ਹੋਇਆ, ਇਹਨਾਂ ਦਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਘਰ ਰੁੜ ਗਏ ਨੇ ਇਹਨਾਂ ਗਰੀਬਾਂ ਦਾ, ਵੇਖਿਆ ਨਹੀਂ ਜਾਂਦਾ ਦਰਦ। ਕੋਈ ਰਾਸ਼ਨ ਦੀ ਸੇਵਾ ਕਿਸੇ ਨੇ ਅਜੇ ਤੱਕ ਨਹੀਂ ਇੱਥੇ ਕੋਈ ਪਹੁੰਚਾਈ। ਸੋ ਕਿਰਪਾ ਕਰਕੇ ਜਿਹੜੇ ਮੇਰੇ ਵੀਰ ਸੰਸਥਾ 'ਚ ਸੇਵਾ ਕਰ ਰਹੇ ਨੇ, ਇਹਨਾਂ ਪਿੰਡਾਂ ਦਾ ਵੀ ਇੱਕ ਵਾਰੀ ਆ ਕੇ ਤੇ ਜਾਇਜ਼ਾ ਕਰਨ, ਕਿਉਂਕਿ ਬੜੀ ਮਾੜੀ ਕੰਡੀਸ਼ਨ ਆ, ਪਰਿਵਾਰ ਰੋ ਰਹੇ ਨੇ। ਇਹਨਾਂ ਕੋਲ ਕੁਛ ਵੀ ਨਹੀਂ ਆ, ਲੀੜਾ ਕੱਪੜਾ ਪਾਉਣ ਲਈ ਕੁਛ ਨਹੀਂ ਆ, ਕੋਈ ਖਾਣ ਪੀਣ ਨੂੰ ਕੋਈ ਵਿਵਸਥਾ ਨਹੀਂ ਹੈਗੀ ਕਿ ਜਿਹੜੇ ਆਪਣਾ 4-5 ਦਿਨ ਦਾ ਟਾਈਮ ਜਾਂ ਬਟਾਲੇ ਵਾਲੀ ਸਾਈਡ ਦੇ ਜਿੰਨੇ ਵੀ ਵੀਰ ਆ ਨਾ, ਵੱਧ ਤੋਂ ਵੱਧ ਇਹ ਪਿੰਡਾਂ 'ਚ ਵਿਚਰਨ। ਤੇ ਬਾਕੀ ਜਿਹੜੀ ਆ ਗੱਲਬਾਤ ਤੁਹਾਨੂੰ ਉਹਨਾਂ ਨੇ ਪਹਿਲਾਂ ਦੱਸਤੀ ਆ, ਜੋ ਪਰਿਵਾਰਾਂ ਨੇ, ਤੁਸੀਂ ਉਹਨਾਂ ਦੇ ਦੁੱਖ ਸੁਣ ਲਿਆ ਕਿ ਉਹਨਾਂ ਦੀ ਇੰਨੀ ਕੁ ਮਾੜੀ ਕੰਡੀਸ਼ਨ ਆ ਕਿ ਖਾਣ ਨੂੰ ਜੋ ਵੀ ਉਹਨਾਂ ਦੇ ਰੋਟੀ ਪਾਣੀ ਦਾ, ਜੋ ਵੀ ਦਾਲ ਕੁਛ ਵੀ ਸੁੱਕੀ ਰਸਤ ਕੋਈ ਨਹੀਂ ਪਹੁੰਚੀ ਹੁਣ ਤੱਕ। ਜਿੱਥੋਂ ਤੱਕ ਲੰਗਰ ਮਾੜਾ ਮੋਟਾ ਕੋਈ ਉਹਨਾਂ ਨੂੰ ਉੱਥੇ ਪਹੁੰਚਾ ਜਾਂਦਾ ਵਾ, ਉਹ ਆਪਣਾ ਟਾਈਮ ਕੱਢ ਰਹੇ ਨੇ। ਹੁਣ ਤੱਕ ਕੋਈ ਵੀ ਇਹਨਾਂ ਦੀ ਕੋਈ ਇੱਥੇ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਹੋਈ। ਸੋ ਸਾਰੇ ਜਿੰਨੇ ਵੀ ਆਪਣੇ ਵੀਰ ਮੈਨੂੰ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ, ਇਹ ਕਿਉਂਕਿ ਡੇਰਿਆਂ ਤੋਂ ਉੱਠ ਕੇ ਤੇ ਇੱਧਰ ਵਿਖਾ ਦਿਓ ਇਹਨਾਂ ਨੂੰ ਕਿੱਥੇ, ਇਹਨਾਂ ਵੀਰਾਂ ਨੂੰ ਤੁਸੀਂ ਡੇਰਿਆਂ ਤੇ ਜਿਹੜੇ ਕੱਢ ਕੇ ਇਹਨਾਂ ਨੂੰ ਲੈ ਕੇ ਤੇ ਇੱਥੇ ਡੰਗਰ ਡੁੰਗਰ ਆਪਣੇ ਮਸਾਂ ਇਹਨਾਂ ਨੇ ਬਚਾਏ ਆ ਤੇ ਆਪਣਾ ਪਰਿਵਾਰ ਸੇਵ ਕੀਤਾ। ਬਾਕੀ ਇਹਨਾਂ ਪਰਿਵਾਰਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਸਮਾਨ ਨਹੀਂ ਬਚਿਆ, ਘਰ ਰੁੜ ਗਏ ਨੇ, ਜੋ ਇਹਨਾਂ ਦਾ ਸਾਰਾ ਕੁਛ ਹੀ ਖਤਮ ਹੋ ਗਿਆ ਵਾ। ਤੇ ਸੋ ਪਰਿਵਾਰਾਂ ਨੂੰ ਇਹਨਾਂ ਦੇ ਮਤਲਬ ਵਰਤਣ ਵਾਲੀ ਕੋਈ ਚੀਜ਼ ਹੈ, ਇਹਨਾਂ ਨੂੰ ਇੱਥੋਂ ਤੱਕ ਪਹੁੰਚਾਈ ਜਾਵੇ, ਕਿਉਂ ਪਾਣੀ ਦਾ ਵਹਾਅ ਪੂਰਾ ਫੁੱਲ ਆ। ਇਸ ਕਰਕੇ ਇਹਨਾਂ ਅਜੇ ਸਾਰਾ ਪਰਿਵਾਰ ਜੋ ਵੀ ਇਹਨਾਂ ਦਾ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਇੱਥੇ ਹੀ ਸਟੇਅ ਕਰ ਰਹੇ ਨੇ ਤੇ ਕੰਟੀਨਿਊ ਬਾਰਿਸ਼ ਹੋ ਰਹੀ ਆ, ਕੰਟੀਨਿਊ ਬਾਰਿਸ਼ ਹੋ ਰਹੀ ਆ, ਪਾਣੀ ਥੱਲੇ ਜਾਣ ਦਾ ਨਾਂ ਨਹੀਂ ਲੈ ਰਿਹਾ। ਬਹੁਤ ਮਾੜੀ ਕੰਡੀਸ਼ਨ ਹੈ ਇਹਨਾਂ ਪਰਿਵਾਰਾਂ ਦੀ ਤੇ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਸਰਕਾਰ ਅੱਗੇ ਵੀ ਅਪੀਲ ਆ ਤੇ ਸਮਾਜ ਸੇਵੀ ਅੱਗੇ ਵੀ ਅਪੀਲ ਆ ਕਿ ਇਹ ਪਿੰਡਾਂ ਦੇ ਜਾਇਜ਼ਾ ਲਿਆ ਜਾਵੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਹਰਦੋਵਾਲ ਕਲਾਂ ਹੈ।
ਤੇ ਇੱਥੇ ਸੰਗਤ ਇੱਥੇ ਬੈਠੇ ਆ ਬਾਹਰੋਂ ਜਿਹੜੇ ਪਾਣੀ ਤੋਂ ਉੱਠ ਕੇ ਆਏ ਆ ਤੇ ਸਰਬੱਤ ਦਾ ਭਲਾ ਵਾਲੇ ਆਏ ਨੇ, ਸੇਵਾ ਸੁਸਾਇਟੀ ਹਸਨਪੁਰ ਵਾਲੇ ਆਏ ਨੇ।
ਸੇਵਾ ਸੁਸਾਇਟੀ ਹਸਨਪੁਰ।
ਇਹਨਾਂ ਨੇ ਲੋਕਾਂ ਨੂੰ ਚੋਖਰ ਵੰਡੀ ਆ, ਤੂੜੀ ਵੰਡੀ ਆ, ਹੋਰ ਰਾਸ਼ਨ ਦਿੱਤਾ ਆ ਤੇ ਦਵਾਈਆਂ ਦਾ ਵੀ ਜੋ ਜੋ ਇਹਨਾਂ ਨੇ ਇੱਥੇ ਵੰਡਿਆ ਆ, ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਦਿੱਤਾ ਆ।
ਦਵਾਈਆਂ ਦਾ ਵੀ ਚੱਲਣ ਡਿਆ ਜੀ ਕੈਂਪ ਲੱਗਾ।
ਤੇ ਬਹੁਤ ਇਹਨਾਂ ਦੀ ਮਿਹਰਬਾਨੀ ਹੈ ਜਿਨ੍ਹਾਂ ਲੋਕਾਂ ਤੱਕ ਇਹਨਾਂ ਨੇ ਰਾਸ਼ਨ ਪਹੁੰਚਾਇਆ, ਲੋੜ ਸੀ ਇਹਨਾਂ ਨੂੰ, ਲੋੜਵੰਦਾਂ ਨੂੰ ਦਿੱਤਾ ਆ ਤੇ ਲੋੜਵੰਦਾਂ ਨੂੰ ਹੀ ਦੇਣਾ ਚਾਹੀਦਾ ਆ।
ਤੇ ਲੋੜਵੰਦਾਂ ਨੂੰ ਦਿੱਤਾ
ਜਿਹੜੇ ਲੋਕ ਇੱਦਾਂ ਵਾਧੂ ਖੜਦੇ ਉਹ ਬਿਲਕੁਲ ਗਲਤ ਕਰਦੇ ਨੇ ਤੇ ਲੈਣਾ ਵੀ ਨਹੀਂ ਚਾਹੀਦਾ। ਪਰ ਪਹੁੰਚ ਇਹਨਾਂ ਨੇ ਵੇਖੋ ਕਿੱਡੀ ਦੂਰੋਂ, ਪਰ ਸਾਡੇ ਪਿੰਡ ਇੱਥੇ ਸ਼ਾਸਨ ਪ੍ਰਸ਼ਾਸਨ ਕੁਛ ਨਹੀਂ ਆਇਆ।
ਇਹਨਾਂ ਪਹੁੰਚ ਬੜੀ ਵਧੀਆ ਕੀਤੀ ਜੀ ਗਰੀਬਾਂ ਨੂੰ। ਟਾਈਮ ਦੱਸਿਓ।
ਤੁਸੀਂ ਆਏ ਜੇ ਇੱਥੇ ਆ ਕੇ, ਰਾਤ ਦਾ ਹਨੇਰਾ ਹੋਇਆ, 10 ਵਜੇ ਨੇ, 10-11 ਵੱਜ ਗਏ ਨੇ।
ਟਾਈਮ 10:30 ਹੋ ਗਏ।
ਇੱਥੇ ਗੁੱਜਰ ਪਰਿਵਾਰ ਵੀ ਬੈਠਾ, ਪੰਜਾਬੀ ਪਰਿਵਾਰ ਵੀ ਬੈਠਾ ਆ। ਚਲੋ ਤੁਹਾਡੀ ਧੰਨਵਾਦ ਹੈ ਤੁਹਾਡਾ ਜੋ ਪਹੁੰਚ ਕੀਤੀ ਇੱਥੇ ਆ ਕੇ ਇਹਨਾਂ ਨੂੰ ਪਰਿਵਾਰਾਂ ਨੂੰ ਦਿੱਤਾ ਆ ਰਾਸ਼ਨ, ਜੋ ਵੀ ਦਿੱਤਾ ਆ, ਚੋਖਰ ਖਲ ਜੋ ਵੀ ਤੁਸੀਂ ਲੈ ਕੇ ਆਏ ਜੇ, ਧੰਨਵਾਦ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ ਹੈ ਜੀ।
ਤੇ ਜੇ ਤੁਸੀਂ ਅੱਗੇ ਜਾਂਦੇ ਜੇ, ਇੱਥੇ ਵੀ ਸੜਕ 'ਤੇ ਪਰਿਵਾਰ ਬੈਠੇ ਆ ਕੁਛ, ਉਹਨਾਂ ਤੱਕ ਵੀ ਜੇ ਪਹੁੰਚ ਕਰ ਸਕਦੇ ਜੇ ਉਹਨਾਂ ਨੂੰ ਵੀ ਜ਼ਰੂਰ ਦੇ ਕੇ ਜਾਇਓ। ਉਹ ਵੀ ਸਾਰੇ ਉੱਠ ਕੇ ਆਏ ਆ ਪਿੰਡਾਂ 'ਚ, ਪਾਣੀ ਉਹਨਾਂ ਦੇ ਵੀ ਸਾਰੀ ਫਸਲ ਜੋ ਵੀ ਉਹ ਵੀ ਬਰਬਾਦ ਹੋਇਆ ਉਹਨਾਂ ਦਾ ਵੀ।
ਪਾਣੀ 'ਚ ਉੱਠ ਕੇ ਆਏ ਜੀ।
ਇੱਥੇ ਦਾਨੀ ਵੀਰਾਂ ਨੂੰ ਤੇ ਜੋ ਬੇਨਤੀ ਹੈ ਜੀ ਹੱਥ ਜੋੜ ਕੇ ਇਹਨਾਂ ਦਾ ਸਹਿਯੋਗ ਕਰੋ ਸੇਵਾ ਸੁਸਾਇਟੀ ਦਾ। ਕਿਹੜਾ ਪਿੰਡ ਆਪਣਾ ਵੀ?
ਸਰਬੱਤ ਦਾ ਭਲਾ ਸੇਵਾ ਸੁਸਾਇਟੀ
ਸਰਬੱਤ ਦਾ
ਸਰਬੱਤ ਦਾ ਭਲਾ
ਹਸਨਪੁਰ ਕਲਾਂ।
ਭਲਾ ਬਟਾ।
ਹਸਨਪੁਰ ਵਾਲੇ, ਸਰਬੱਤ ਦਾ ਭਲਾ ਸੁਸਾਇਟੀ ਵਾਲੇ, ਇਹਨਾਂ ਦੀ ਮਦਦ ਕਰੋ। ਇਹ ਜਿਹੜੇ ਜਾ ਜਾ ਕੇ ਲੋਕਾਂ ਨੂੰ ਪਿੰਡਾਂ 'ਚ ਜਾ ਜਾ ਕੇ ਰਾਸ਼ਨ ਦੇ ਰਹੇ ਨੇ, ਸਾਰੀਆਂ ਚੀਜ਼ਾਂ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਮਿਹਨਤ ਕਰ ਰਹੇ ਨੇ ਤੇ ਜੋ ਵੀ ਸੇਵਾ ਕਰਨੀ ਇਹਨਾਂ ਨੂੰ ਸੇਵਾ ਕਰੋ। ਇਹ ਥਾਂ ਥਾਂ 'ਤੇ ਲੈ ਕੇ ਜਾ ਰਹੇ ਨੇ, ਇਹ ਸਾਰੀ ਸੇਵਾ ਸਹੀ ਤਰੀਕੇ ਨਾਲ ਕਰ ਰਹੇ ਨੇ, ਪਹੁੰਚ ਰਹੇ ਨੇ ਜਿੱਥੇ ਕੋਈ ਨਹੀਂ ਪਹੁੰਚਿਆ ਉੱਥੇ ਪਹੁੰਚ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ ਜੋ ਇੱਥੇ ਲੈ ਕੇ ਆਏ ਨੇ ਤੇ ਲੋਕਾਂ ਨੂੰ ਜੋ ਦਿੱਤਾ ਵੰਡਿਆ। ਬਹੁਤ ਬਹੁਤ ਮਿਹਰਬਾਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।